ਹਾਲ ਬੀਬੀ ਜੀ ਚੜ੍ਹਦੀ ਕਲਾ ਹੈ ਜੀ
ਸਤਿ ਸ੍ਰੀ ਅਕਾਲ ਜੀ। ਹਾਂਜੀ ਚੜ੍ਹਦੀ ਕਲਾ ਜੀ ਚੜ੍ਹਦੀ ਕਲਾ।
ਹੋਰ ਸੁਣਾਓ ਨਵੀਂ ਤਾਜੀ ਅੱਜ ਕਿੰਨੇ ਦਿਨਾਂ ਬਾਅਦ ਉੱਪਰ ਚੜੇ ਹੋ
ਹਾਂ ਠੀਕ ਠਾਕ ਹੈ ਵਧੀਆ ਤੁਸੀਂ। ਅੱਜ ਧੁੱਪ ਨਿਕਲੀ ਅੱਜ ਮਾੜੀ ਜਿਹੀ।
ਨਿਕਲੀ ਪਰ ਹਵਾ ਵਗੀ ਜਾਂਦੀ
ਹਵਾ ਠੰਡੀ ਵਗਦੀ ਬਰਫ਼ ਵਗਣ ਡਈ।
ਥੱਲੇ ਚੈਨ ਨਹੀਂ ਆਉਂਦਾ ਉੱਤੇ ਹਵਾ ਪਤਾ ਕਿੰਨੀ ਹੈ ਚੈਨ ਨਹੀਂ ਆਉਂਦਾ ਥੱਲੇ ਰਜਾਈ 'ਚ
ਮੈਂ ਤਾਂ
ਉਹ ਦੇਖ ਲਾ ਬੋਲ ਪੀ ਨਾਲ ਹੀ ਕਹਿੰਦੀ ਉੱਪਰ ਚੈ ਅ, ਥੱਲੇ ਚੈਨ ਨਹੀਂ ਆਉਂਦਾ
ਮੈਂ ਸੁਣਿਆ ਵੀ ਕੀ ਕਿਹਾ।
ਸੁਣਾਈ ਵੀ ਨਾ ਮੇਰੇ ਗਲ ਪੈ ਜੂ ਸੁਣਾਈ ਵੀ ਨਾ ਕਿਤੇ ਮੇਰੇ ਗਲ ਹੀ ਪੈ ਜਾਣਾ ਇਹਨੇ।
ਗਲ ਪੈ ਜਾਣਾ ਤੇਰੇ ਗਲ ਤੇ ਗਲ 'ਚ ਤੇ ਤੇਰੇ ਹਾਰ ਆ ਨਾ ਮੇਰਾ ਤਾਂ ਤੇਰੇ ਗਲ 'ਚ ਪੈ ਜਾਣਾ। ਹਨਾ?
ਹੋ ਗਿਆ ਕੰਮ ਸਟਾਰਟ ਹੋ ਗਿਆ ਕੰਮ ਸਟਾਰਟ ਆਹੋ ਗੱਲ ਪੈ ਕੋਈ ਗੱਲ ਕਰਨੀ ਸਿੱਧੀ ਕਰ
ਹੈਂ? ਵੇ ਹਾਰ ਹੈ ਮੈਂ ਹਾਰ ਹੈ ਤੇਰੇ ਗਲ 'ਚ ਪੈਣਾ।
ਕਿੱਦਾਂ ਸਿੱਧੀ ਕਰਾਂ ਫਿਰ ਸਿੱਧੀ ਕਿੱਦਾਂ ਕਰਾਂ ਉਹ ਕੱਪੜੇ ਧੋਤੇ ਕੱਲ ਦੇ ਬੜੇ ਸੋਹਣੇ ਸੁੱਕੇ ਹੋਰ ਕਿਸੇ ਦੇ ਸੁੱਕਣੇ ਪਾਏ ਸਾਰਿਆਂ ਦੇ ਸੁੱਕੇ ਆ ਨਾ ਇਹਦੇ ਹੀ ਗਿੱਲੇ ਰਹਿ ਗਏ ਆ ਕੱਪੜੇ ਸੁੱਕਣੇ ਪਾ ਦੀ ਮੇਰੇ ਹੈਂ
ਗੱਲ ਚ ਪੈ ਜਾ ਹਾਂ ਹਾਂਜੀ ਹਾਂ
ਮੈਨੂੰ ਕੀ ਪਤਾ ਹੁਣ? ਮੈਨੂੰ ਕਿ
ਬੋਲਣਾ ਨਹੀਂ ਰਹਿਣਾ ਮੈਂ ਗੱਲ ਤੇ ਆ ਹੈ ਨਾ
ਕਹਿਣਾ ਏਦਾਂ ਹੀ ਏਦਾਂ ਹੀ ਕਹਿਣਾ ਏਦਾਂ ਹੀ ਕਹਿਣਾ ਏਦਾਂ ਹੀ।
ਹਟਾ ਲਾ ਇਹਨੂੰ ਫਿਰ ਮੈਂ ਮੜ ਕੇ ਮੈਂ ਮੈਂ ਕਹਿੰਦੀ ਫਿਰ ਮੈਂ ਹਟਾ ਦੇਣਾ
ਨਹੀਂ ਮੈਂ ਹਟਣਾ, ਨਹੀਂ ਹਟਣਾ ਨਹੀਂ ਮੈਂ ਹਟਣਾ। ਆ ਦੱਸ ਮੈਨੂੰ ਜਾ ਕੇ ਆ
ਦੱਸ।
ਦੱਸ ਦੱਸ ਕਿੱਦਾਂ
ਦੱਸ। ਤੇਰੇ ਵਰਗੀ ਨੂੰ ਮੈਂ ਕੀ ਜਾਣਦੀ ਆ?
ਹਾਂ ਦੱਸ ਹੁਣ ਬਈ
ਗਸ਼ੀਆਂ ਪਈਆਂ ਕੱਲ ਦੀਆਂ ਕਿਤੇ ਇਹਨੂੰ ਬਸ ਉਹ
ਹਾਏ
ਕਹਿੰਦੀ ਗਸ਼ੀਆਂ ਪੈ ਗਈਆਂ ਕੱਲ ਦੀ ਕੰਮ ਵਾਲੀ ਲਾ ਲਈ ਆ ਤੇ
ਮੈਨੂੰ ਕਿੱਦਾਂ ਪੈਣੀਆਂ ਗਸ਼ੀਆਂ? ਹਾਂ ਜਿਹਦੀ ਜੇਬ 'ਚ ਜਾਣੇ ਪਤਾ ਉਹਨੂੰ ਲੱਗਦਾ ਤੈਨੂੰ ਕੀ ਪਤਾ ਤੂੰ ਤਾਂ
ਜੇ ਜੇ ਤੇ ਤੇਰੀ ਜੇਬ ਚ ਜਾਂਦੇ ਹੁੰਦੇ ਫੇਰ ਤੇ ਔਖਾ ਹੀ ਕੰਮ ਹੁਣ ਤੇ ਮੇਰੇ ਨਿਆਣੇ ਦਿੰਦੇ ਆ ਹੁਣ ਤੇ ਪੁੱਤ ਨੂੰ ਹੁਣ ਤੇ
ਕਿਉਂ? ਉਹ ਮੇਰਾ ਨੀ ਕੋਈ ਲੱਗਦਾ ਜੇ ਜੇਬ 'ਚ ਮੇਰਾ ਨੀ
ਕਹਿੰਦੀ ਤੇਰਾ ਕੁਛ ਨਹੀਂ ਲੱਗਦਾ
ਹੁਣ ਤੇ ਤੇਰੇ ਪੁੱਤ ਨੂੰ ਵੀ ਨੀ ਕੋਈ ਪੁੱਛਦਾ ਹੁਣ ਤੇ ਮੇਰੇ
ਕੋਈ ਲੱਗਦਾ ਹੈ?
ਕਹਿੰਦੀ ਹੁਣ ਤੇ ਤੇਰੇ ਪੁੱਤ ਨੂੰ ਵੀ ਨਹੀਂ ਕੋਈ ਪੁੱਛਦਾ
ਨਿਆ
ਉਹ ਤਾਂ ਗੱਲ ਆ ਉਹ ਹੁਣ ਆ ਦੇ ਲਾ ਅੱਗੇ ਦਾ- ਦੱਸਣ ਡਿਆ ਹੈਗਾ ਵੀ ਕਹਿੰਦੇ ਵੀ ਆ- ਆਂਟੀ ਅਖੇ ਬੀਬੀ ਨੂੰ ਤਾਂ ਅੰਕਲ ਨੂੰ ਬਹੁਤ ਤੰਗ ਕਰਦੀ ਹੈ।
ਸਹੀ ਗੱਲ ਆ ਬੀਬੀ ਕੋਟ
ਆ ਘੋਟਣੇ ਲੈ ਲੈ ਪੈਂਦੀ ਆ ਇਹਦਾ ਇਹਦਾ ਸਭ ਕੁ ਵਿੱਚ ਆਉਂਦਾ ਹੀ ਆ।
ਆਹੋ ਆਉਂਦੇ ਲੋਕੀ ਦੇਖਦੇ ਹੀ ਆ ਬੀਬੀ ਦੇਖਣ ਵਾਲੇ ਤੇ
ਆਹੋ ਵੇਖਦੇ ਹੀ ਆ।
ਆ ਫੜੋ ਚਾਹ ਐਵੇਂ ਨਾ ਇਹਦੇ ਨਾਲ ਮੱਥਾ ਮਾਰੀ ਜਾਇਆ ਕਰ ਚੁੱਪ ਕਰਕੇ ਪੁੱਛ ਪੁੱਛ ਲੈ ਚਾਹ ਪੀਣੀ ਮੈਂ ਚਾਰ ਵਾਰ ਸਵੇਰ ਦੀ ਦੇਤੀ ਤੇ ਮੁੜ ਕੇ ਫੇਰ ਕਹਿਣਾ ਮੈਨੂੰ ਆਹ ਹੋ ਗਿਆ ਤਾਂ ਉਹ ਹੋ ਗਿਆ ਪੀਣੀ ਕਿ ਨਹੀਂ ਹੁਣ ਪੁੱਛ ਲੈ
ਲਿਆਓ ਜੀ ਚਾਹ ਪਿਲਾਓ ਜੀ ਮਹਾਰਾਜ ਪਹਿਲਾਂ ਚਾਹ ਪਿ-
ਅੱਜ ਮੈਨੂੰ ਅੱਜ ਚੌਥੀ ਵਾਰ ਚਾਹ ਆਈ ਆ ਸਵੇਰੇ ਉਹਦਾ ਭਾਵੇਂ ਕਰ ਸਵੇਰੇ ਤਿੰਨ ਵਾਰੀ।
ਤਿੰਨ ਵਾਰੀ ਉਹ ਕਿੱਦਾਂ ਬੀਬੀ
ਇੱਕ ਵਾਰੀ ਇਹ ਰੱਖ ਗਈ ਮੈਨੂੰ ਉਹਦਾ ਪਤਾ ਹੀ ਨਹੀਂ ਮੈਂ ਤਾਂ ਅੱਖਾਂ ਮੈਂ ਅੱਖਾਂ ਮੀਟ
ਇਹ ਮੇਰਾ ਤੇ ਮੈਂ ਨਾ ਤੈਨੂੰ ਦੱਸਾਂ ਵੀ ਪਤਾ ਲੱਗਦਾ ਹੀ ਨਹੀਂ ਨਾ ਇਹਨੂੰ
ਅੱਛਾ
ਸੌ ਲੱਗੇ ਮੈਨੂੰ ਮੈਂ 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 ਅੱਖਾਂ ਮੀਟੀਆਂ ਮੈਂ ਆਪਣਾ
ਅਮਰਤ ਬਸ ਕਰ ਨਾ ਸੁਣ ਗੱਲਾਂ ਗਿਆ
ਹਾਂ ਹਾਂ
ਨਿਤਨੇਮ ਕਰਦੀ ਹਾਂ।
ਝੂਠ ਇੰਨਾ ਨਾ ਵੀ ਦੱਸ ਮੈਂ ਚਾਹ ਜਦੋਂ ਇਹ ਬੈਠੀ ਆ ਤੇ ਮੈਂ ਕਿਹਾ ਮੈਂ ਕਿਹਾ ਚਾਹ ਇਹਨੇ ਮੇਰਾ ਦੇਖ ਲਿਆ ਤੇ ਇਹਨੇ ਇੰਨਾ ਨਹੀਂ ਪਤਾ ਲੱਗਾ ਵੀ ਚਾਹ
ਹਾਂ
ਸੌ ਲੱਗੇ ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਨਾ ਜਿਹੜੇ ਪਾਣੀ ਪੀਣ ਲੱਗੀ ਨਾ ਜਿਹੜੇ ਜਿਹੜੇ ਦਿੱਤਾ ਨਾ ਅਮ- ਲੈ ਕੇ ਆਈ ਹੈ ਪਰ
ਆ ਚਾਹ ਫੜਨੀ ਚਾਹ ਫੜਨੀ ਹੁਣ ਆ ਅਮਰਤ ਚਾਹ ਫੜਨੀ ਕਿ ਇਹਨੂੰ ਪੁੱਛ ਲੈ
ਹਾਂ ਉਹ ਕਹਿੰਦੀ ਚਾਹ ਫੜਨੀ ਕਿ ਨਹੀਂ ਫੜਨੀ
ਤਾਂ ਮੈਂ ਤੇ ਜਿਹੜੇ ਲੈ ਕੇ ਆਈ ਨਾ ਚਾਹ ਮਨਪ੍ਰੀਤ ਤਾਂ ਮੇਰੀ
ਹਾਂ।
ਤੇ ਜਾਈ ਹੁੰਦਾ ਸੀ ਮੈਨੂੰ ਲੈ ਜਾਓ ਉੱਤੇ ਚਾੜਾ ਦੋ ਟਿੰਮਣੇ ਤੇ ਟਿੰਮਣੇ ਤੇ
ਗੱਲ ਸੁਣ ਕਿਉਂ ਮੇਰੀ ਦੁਸ਼ਮਣ ਬਣੀ ਤੂੰ ਇੰਨੀ? ਹੈਂ? ਕੀ ਗੱਲ ਕੀ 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 ਤੇਰੀ ਮੈਂ ਲੱਗਦੀ ਆ?
ਥੱਲੇ ਰਜਾਈ ਚ ਕੀ ਇੱਥੇ ਠੰਡ ਕਿੰਨੀ ਆ ਜਿਹੜੀ ਹੈ ਹੁਣ ਦੁਸ਼ਮਣੀ ਆ ਹੋਰ ਕੀ ਆ
ਹਾਂ ਲੈ
ਦੇਖ ਲੈ ਇਹ ਚਾਲੇ ਦੇਖ ਲੈ ਤੂੰ ਹੈਂ? ਇਹਨੂੰ ਦੇਖ ਲੈ ਮੇਰੀ ਸਿੱਧੀ ਗੱਲ ਕਰਨੀ ਕੋਈ ਨਹੀਂ ਇਹਨੇ।
ਕਿਉਂ ਨਹੀਂ ਕਰਦੀ?
ਕਿਉਂ ਨਹੀਂ ਮੈਨੂੰ ਕਹਿੰਦੇ ਕੀ ਗੱਲ ਆ?
ਜੇ ਨਹੀਂ ਖਾਣੇ ਆ ਲੱਡੂ ਨਹੀਂ ਖਾਣੇ ਲੈ ਜਾ
ਆ ਤੇਰੇ ਪੁੱਤ ਨੇ ਕੜ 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 ਲਾਈ ਆ।
ਆ ਇਹ ਕੀ ਬਣਾਉਂਦੇ ਭਲਾ?
ਉਹ ਪੈਸਾ ਹੀ ਬੜਾ ਆ ਤਾਂ ਕਰਨਾ ਕੀ ਉਦਾਂ ਕਹਿੰਦਾ ਮੇਰੇ ਤੋਂ ਪੈਸਾ ਸਾਡੇ ਤੈਨੂੰ ਕਹਿੰਦੇ ਆ ਨਾ ਸਾਡੇ ਕੋਲ ਹੈ ਨਹੀਂ ਆ ਦੇਖਾਂ ਕੰਮ ਲੱਗਾ।
ਉਹ ਕਹਿੰਦੇ ਕਹਿੰਦੇ ਸਾਡੇ ਕੋਲ ਹੈ ਹੀ ਘਰ।
ਕਿੱਦਾਂ ਬਿਲਡਿੰਗਾਂ ਬਣ ਡਈਆਂ ਹਨ
ਤੀਜੇ ਚੌਥੇ ਦਿਨ ਟਾਂ ਟਾਂ ਕਰੀ ਰੱਖਦੇ ਠੱਕ ਠੱਕ।
ਹੁਣ ਤੜ ਤੜਕੇ ਟਕ ਟਕ ਹੋਣ ਲੱਗ ਪੈਂਦੀ
ਕੰਧਾਂ ਤੋੜੀ ਜਾਂਦੇ ਨਵੀਆਂ ਬਣਾਈ ਜਾਂਦੇ
ਆਹੋ ਹੈ?
ਤੜਕੇ ਤੜਕੇ ਟਕ ਟਕ ਹੋਣ ਲੱਗ ਪੈਂਦੀ ਹੈ।
ਇਹ ਮੇਰੇ ਹਿਸਾਬ ਨਾਲ ਆਪਣੇ ਵੱਡੇ ਮੁੰਡੇ ਤੇ ਗਈ ਆ ਹਨਾ ਇਹ ਨਾ ਜਿੱਦਾਂ ਡੈਡੀ ਤੇ ਸੁਭਾਅ ਨਹੀਂ ਹੈਗਾ ਇਹਦਾ।
ਆਹੋ ਹਾਂ ਨਾ ਨਾ ਡੈਡੀ ਪੁੱਛੋ ਕਿੱਥੇ ਆ
ਕਿਹਦਾ?
ਉਹ ਇੱਕ ਬੁੱਢੀ ਦਾ।
ਮੇਰਾ
ਤੇਰਾ ਥੋੜੀ ਗਿਆ ਮੈਂ।
ਨਹੀਂ ਡੈਡੀ ਦਾ ਤਾਂ ਸੁਭਾਅ ਤਾਂ ਵਧੀਆ
ਮੇਰਾ ਹੀ ਮੇਰਾ ਹੀ ਮੇਰਾ।
ਹੈਂ? ਡੈਡੀ ਦਾ ਸੁਭਾਅ ਤੇ ਬੜਾ ਚੰਗਾ ਆ।
ਡੈਡੀ ਦਾ ਸੁਭਾਅ ਵਧੀਆ
ਮੇਰਾ।
ਡੈਡੀ ਦਾ ਸੁਭਾਅ ਤੇ ਬੜਾ ਮੰਮੀ ਜਿੱਦਾਂ ਨਾ ਤੁਹਾਡੀ ਜੋੜੀ ਬੜੀ ਸੋਹਣੀ ਆ ਤੁਹਾਡੀ ਨਾ ਜੋੜੀ ਇੱਕ ਦੂਜੇ ਨਾਲ ਇਹ ਪਤਾ ਨਹੀਂ ਕਿੱਥੇ ਮਤਲਬ ਨਾ
ਆਹੋ ਨਹੀਂ ਨਹੀਂ ਇਹ ਇਹ ਤਦੇ ਘੋੜੀ ਲੈ ਕੇ ਫਿਰਦੀ ਆ ਉਹਦੇ ਮਗਰ।
ਹੈਂ?
ਘੋਟਣਾ ਲੈ ਕੇ ਤਦੇ ਉਹਦੇ ਮਗਰ ਫਿਰਦੀ ਆ।
ਉਹ ਤੇ ਉਹਨਾਂ ਦੀ ਆਪਸ ਦੀ ਗੱਲ ਆ ਚਲੋ ਉਹ ਮੀਆਂ ਬੀਵੀ ਦੀ ਗੱਲ ਆ ਜੋ ਮਰਜ਼ੀ ਕਰਨ
ਇਹ ਤਾਂ ਵਿਚਾਰਾ ਭਲਾ ਮਾਣਸ ਬਣ ਗਿਆ।
ਉਹ ਉਹ ਭਲਾ ਮਾਨਸ ਹੈ ਆ ਪੱਤੀ ਆ ਗਈ।
ਹਨਾ। ਹਾਂ ਨਹੀਂ ਨਹੀਂ ਮੰਮੀ ਮੈਂ ਕਹਿੰਦਾ ਤੁਸੀਂ ਬਹੁਤ ਵਧੀਆ ਦੋਵੇਂ ਜੀ ਜੇ ਕੋਈ ਤੁਹਾਡੇ ਵਿੱਚ ਕੋਈ ਪਾੜ ਪਾਉਂਦਾ ਨਾ ਤਾਂ ਉਹ ਇੱਕ ਜਾਣਾ ਆ ਉਹ ਸਾਡੇ ਘਰ 'ਚ ਇੱਕ ਜਾਣਾ ਆ ਜਿਹੜਾ
ਪਾਉਣ ਵਾਲੀ ਬੇਬੇ
ਮੈਂ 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 ਮੈਨੂੰ ਕਹੋ ਮੈਨੂੰ।
ਹੈਂ? ਉਹ ਤੈਨੂੰ ਥੋੜੀ ਕਹਿੰਦੇ ਆ।
ਨਾ ਨਾ ਮੈਂ ਤਾਂ ਮੈਨੂੰ ਪਤਾ ਜਿੱਥੋਂ ਤੁਸੀਂ ਬੋਲਦੇ ਮੈਂ ਸਾਰਾ ਪਤਾ ਮੈਨੂੰ।
ਮੈਂ ਮੰਮੀ ਮੈਂ ਪਤਾ ਕੀ ਕਹਿਣਾ ਆ ਆਪਸ ਵਿੱਚ ਨਾ ਤੁਸੀਂ ਦੋਨੇ ਸਹੀ ਰਿਹਾ ਕਰੋ ਇੱਕ ਦੂਜੇ ਦੀ ਗੱਲ 'ਚ ਨਾ ਹਾਮੀ ਭਰਿਆ ਕਰੋ ਜਦੋਂ ਤੁਸੀਂ ਇੱਕ ਦੂਜੇ ਨਾਲ ਮਾੜੇ ਲੜਦੇ ਨਾ ਤੀਸਰੇ ਬੰਦੇ ਦਾ ਭੇਤ ਪੈ ਜਾਂਦਾ ਆ ਉਹਨੇ ਚੂਲ ਲਾਉਣੀ ਹੁੰਦੀ।
ਹਾਂ ਉਹ ਤੀਸਰੇ ਬੰਦੇ ਨੂੰ ਕੱਢੋ ਵਿੱਚੋਂ ਘਰ
ਦਾ ਲੱਗ ਜਾਂਦਾ ਦਾ ਲੱਗ ਜਾਂਦਾ
ਉਹ
ਚੋਂ। ਕੱਢੋ ਵਿੱਚੋਂ ਘਰ ਚੋਂ।
ਉਹ ਕੌਣ ਆ ਤੀਸਰਾ ਬੰਦਾ ਮੰਮੀ ਭਲਾ?
ਨਹੀਂ ਮੈਂ ਮੈਂ ਤਾਂ ਸਮ
ਆ ਆ ਦੇ ਆ ਬੰਦਾ ਵੇ।
ਹੈਂ?
ਮੈਂ ਤਾਂ ਸਮਝਾਇਆ
ਤੂੰ ਆਪਣੇ ਆਪ ਨੂੰ ਕਿਉਂ ਕਹਿੰਨੀ ਬੀਬੀ?
ਇਹ ਹੁਣ ਬੰਦਾ ਮਾੜਾ ਹੋ ਗਿਆ।
ਓਏ ਮੈਨੂੰ ਡੈਡੀ ਨੇ ਸਮਝਾਇਆ ਸੀ ਕਹਿੰਦੇ ਕਹਿੰਦੇ ਕੁਲਦੀਪ
ਹਾਂ। ਅੱਛਾ। ਇੱਥੇ ਲਾਗੇ ਆਓ ਨਾ ਜਰਾ। ਆ।
ਕਹਿੰਦੇ ਕੁਲਦੀਪ ਇਹ ਮੈਨੂੰ ਪਤਾ ਵੀ ਮੇਰੀ ਮਾਂ ਦਾ ਸੁਭਾਅ ਇਦਾਂ ਦਾ ਇਹ ਤੈਨੂੰ ਨਹੀਂ ਬਖਸ਼ਦੀ ਕਿਸੇ ਪਾਸੇ ਵੀ ਹਨਾ ਤੇ ਤੂੰ ਨਾ ਮੈਂ ਤੈਨੂੰ ਕੁਛ ਕਹਿ ਵੀ ਤਾਂ ਬੋਲਿਆ ਨਾ ਕਰ ਮੈਂ ਹੁਣ ਭੇਤ ਪਾ ਲਿਆ ਮੈਂ ਨਹੀਂ ਹੁਣ ਬੋਲਣਾ ਸੁਭਾਅ ਆ
ਹੂੰ। ਆਹੋ। ਹਾਂ ਸੁਭਾਅ ਆ।
ਹਾਂ, ਬਸ ਮਾਂ ਮੇਰੀ ਦਾ ਸੁਭਾਅ ਏਦਾਂ ਦਾ ਹੈ। ਮਾਂ ਦਾ ਸੁਭਾਅ ਦਾ ਵਰਗਾ ਕਿਸੇ ਦਾ ਹੈ ਹੀ ਨਹੀਂ। ਇਹ ਸੱਚੀ ਇਹਦਾ ਇਹਦਾ ਸੁਭਾਅ ਬਹੁਤ ਚੰਗਾ। ਲੜਾਕੀ ਸਾਰੇ ਮੁਲਕ ਦੀ।
ਮੈਂ ਕਹਿੰਦਾ ਮੇਰੀ ਮੰਮੀ ਚੰਗੀ ਬੜੀ ਆ।
ਬੜੀ ਚੰਗੀ ਤੇਰੀ ਮੰਮੀ। ਲੜਾਈ ਲੈਂਦੀ ਬੱਟਾ ਸਿੱਟ ਕੇ।
ਮੰਮੀ ਪਤਾ ਹੀ ਗੱਲ ਹੈ ਜਦੋਂ ਨਾ ਕਹਿੰਦੇ ਥੋੜੀ ਜਿਹੀ ਉਮਰ ਹੋ ਜਾਵੇ ਨਾ ਬਜ਼ੁਰਗਾਂ ਦੀ ਇਹਨਾਂ ਦਾ ਜਿੱਦਾਂ ਨਾ ਨਿਆਣਿਆਂ ਵਰਗੀ ਮੱਤ ਹੋ ਜਾਂਦੀ ਨਾ ਅਕਲ ਉਕਲ ਨਹੀਂ ਰਹਿੰਦੀ ਇਹਨਾਂ ਨੂੰ।
ਉਹ ਰਹਿਣ ਦੇ ਓਏ ਉਹ ਰਹਿਣ ਦੇ ਜਿੱਦਣ ਦੀ ਮੈਂ ਇਹ ਘਰ ਚ ਆਈ ਨਾ ਉਦੋਂ ਦੀ ਨਿਆਣੀ ਐ ਇਹ
ਹਾਂ ਮੈਂ ਨਿਆਣੀ ਹੋ ਗਈ ਹੁਣ। ਮੈਂ ਨਿਆਣੀ ਹੁਣ ਖੇਡਾਂ ਮੰਗਦੀ ਆ।
ਉਹ ਮੇਰੀ ਗੱਲ ਸੁਣ
ਖੇਡਣ ਨੂੰ ਹੈ ਨਾ।
ਹਾਂ ਹਾਂ
ਓਏ ਤੂੰ ਕਹਿਣ ਡਿਆ ਬਜ਼ੁਰਗ ਮੈਂ ਜਦੋਂ ਆਈ ਸੀ ਨਾ ਉਦੋਂ ਮੇਰੇ ਨਾਲੋਂ ਅਜੇ ਚੰਗੀ ਸੀ ਜਦੋਂ ਮੈਂ ਹੁਣ ਜਿੱਦਾਂ ਹਨਾ ਤੇ ਇਹ ਉਦੋਂ ਦਾ ਹੀ ਸੁਭਾਅ ਨਿਆਣਿਆਂ ਵਰਗਾ ਸੀ ਮਤਲਬ ਮੇਰੇ ਤੇ ਇਹ ਵਰ- ਵਰਦਾ ਰਿਹਾ ਸਾਰਾ ਕੁਝ ਇਹ ਤੇ ਐਵੇਂ ਹੀ ਗੱਲ ਬਣਾ ਲਈ ਕਿਸੇ ਨੇ ਵੀ ਸਿਆਣਾ ਇਹ ਸੱਤਰਿਆ ਬਤਰਿਆ ਕੋਈ ਸੱਤਰਿਆ ਬਤਰਿਆ ਨਹੀਂ ਇਹ ਸੱਤਰਿਆ ਬਤਰਿਆ ਜਿੱਦਣ ਮੈਂ ਆਈ ਉਦਣ ਹੀ ਸੱਤਰੀ ਬਤਰੀ ਸੀ ਮੇਰੇ ਨਾਲ ਮੇਰੇ ਨਾਲ
ਹਾਂ। ਅੱਛਾ। ਤਸ਼ੱਦਦ ਕੀਤੇ ਆ ਮੈਨੂੰ ਮੈਨੂੰ ਬਾਹਰੋਂ ਵੀ ਪਤਾ ਲੱਗਦਾ ਇਹਨੇ ਤਸ਼ੱਦਦ ਬੜੇ ਕੀਤੇ। ਏਦਾਂ ਹੀ ਸੀਗੀ ਹਨਾ?
ਹਾਂ ਏਦਾਂ ਹੀ ਸੀਗੀ ਬਸ। ਇਹ ਖਰੇ ਕਿੱਦਾਂ ਰਹਿ ਗਈ ਇੱਥੇ ਮੇਰੇ ਕੋਲੋਂ ਇਹ ਰੱਬ ਹੀ ਜਾਣੇ।
ਰਾਜੀ ਮੈਂ ਉਹ- ਮੈਂ ਡੈਡੀ ਤੇ ਡੈਡੀ ਤੇ
ਮੰਮੀ ਤੇਰੇ ਮੰਮੀ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਜਿੱਦਾਂ ਤੁਹਾਨੂੰ ਤੁਹਾਡੇ ਭਰਾ ਨੇ ਆ ਕੇ ਫੇਰ ਇਹਨੂੰ ਕਿਸ ਤਰ੍ਹਾਂ ਕੱਸਿਆ ਨਹੀਂ?
ਉਹ ਤੈਨੂੰ ਮੈਂ ਤੇ ਕਿੰਨੀ ਵਾਰ ਦੱਸ ਚੁੱਕੀ ਆ ਵੀ ਜ- ਉਹ ਜੰਮਿਆ ਕਿਉਂ ਨਹੀਂ ਮੇਰੀ ਗੱਲ ਸੁਣ
ਹੂੰ। ਕੌਣ ਜੰਮਿਆ? ਕੌਣ ਜੰਮਿਆ ਮੈਨੂੰ ਏਦਾਂ ਕਰਨ ਵਾਲਾ ਦੱਸੇ।
ਹਾਂ ਹਾਂ।
ਜੰਮਿਆ ਕਿਉਂ ਨਹੀਂ ਇਹ।
ਇਹ ਤੇ ਸਿਰਫ ਮੇਰਾ ਮੈਂ ਕਿਹਾ ਵੀ ਮੈਂ ਐਵੇਂ ਕਾਹਨੂੰ ਹਨਾ ਬੇਇੱਜ਼ਤੀ ਕਰਾਉਣੀ ਆ ਮੇਰੀ ਸੁਣ ਉਹਨਾਂ ਤੇ ਮੈਂ ਪਿਸਕੀ ਨਹੀਂ ਕੱਢੀ ਵੀ ਮੇਰੇ ਨਾਲ ਕੀ ਹੁੰਦਾ ਆ
ਹੈਂ। ਬੱਲੇ ਨਹੀਂ ਭਲੀਏ ਮਾਨਸੇ।
ਆਹੋ।
ਜਿੱਦਾਂ ਦੇ ਉਹ ਹੈਗੇ ਸੀ ਨਾ
ਮੈਂ ਉਹੀ ਕਹਿੰਦਾ
ਹਾਂ।
ਉਹਨਾਂ ਨੇ ਐਦਾਂ ਐਦਾਂ ਕੱਟ ਕੱਟ ਕੇ ਨਿੱਕੇ
6-6 ਫੁੱਟ ਦੇ।
ਐ ਬੱਲੇ ਬੱਲੇ।
ਨਿੱਕੇ
ਤੈਨੂੰ ਕੱਟਣ ਮੈਨੂੰ ਕਿਉਂ ਕੱਟਣਾ? ਤੈਨੂੰ ਕੱਟਣ ਜਿਹੜੀ ਏਦਾਂ ਦੀ ਕਪੱਤੀ ਆਈ।
ਜਿਹਦੇ ਨਾਲ ਹੁੰਦਾ ਸੀ ਕਿ ਉਹਨੂੰ ਕੱਟਣਾ ਸੀ।
ਮੰਮੀ।
ਨਹੀਂ ਐਨੀ ਕਪੱਤੀ ਸਾਨੂੰ ਦੇਤੀ ਕਪੱਤੀ ਕਪੱਤੀ।
ਮੈਂ ਕਿਹਾ ਇੰਨੇ ਇੰਨੇ ਪੋਟੇ ਪੋਟੇ
ਹੂੰ। ਤੈਨੂੰ ਕੱਟਣ ਸਾਨੂੰ ਕਿਉਂ ਕੱਟਣਾ?
ਐਦਾਂ ਕੱਟਣਾ ਸੀ ਉਹਨਾਂ ਨੇ ਇੰਨਾ ਇੰਨਾ ਪੋਟੇ ਪੋਟੇ ਕਰਕੇ
ਮੈਂ ਨਾ ਮੰਮੀ ਮੈਂ ਹੋਰ ਗੱਲ ਮੈਂ ਕਿਹਾ ਜਿੱਦਾਂ ਦੇ ਮੇਰੇ ਮਾਮੇ ਸੀਗੇ ਤੂੰ ਇੱਕ ਵਾਰੀ ਦੱਸਦੀ ਐਦਾਂ ਤੀਰ ਵਾਂਗੂ ਸਿੱਧੀ ਕਰ
ਹੂੰ ਦੇਖਿਆ ਨੀ ਨਾ
ਐ
ਜਾਣਾ ਸੀ।
ਦੱਸਿਆ ਹੀ ਨਹੀਂ ਨਾ ਮੈਂ ਦੱਸਿਆ ਨਹੀਂ
ਬੱਲੇ ਬੱਲੇ ਬੱਲੇ। ਉਹ ਜੰਮਿਆ ਕੋਲ ਹੁਣ ਤੇਰੇ ਮਾਮੇ ਕਿਤੇ ਗਏ ਲਿਆ ਉਹਨਾਂ ਨੂੰ।
ਉਹ ਹੁਣ ਤੇ ਵਿਚਾਰੇ ਹੁਣ ਬਜ਼ੁਰਗ ਹੋ ਗਏ ਉਹ ਵੀ।
ਨਾ ਬਜ਼ੁਰਗ ਕਾਹਨੂੰ ਆ ਝੋਟਿਆਂ ਵਰਗੇ ਆ ਇਹ ਬਜ਼ੁਰਗ ਕਿਉਂ
ਆ ਝੋਟਿਆ ਤੂੰ ਮੈਂ ਕਹਿੰਦਾ ਕਿੱਧਰ ਸਾਦੀ ਲੈ ਹਾਂ ਤੇ ਫੇਰ
ਹਾਂ, ਸੱਦ ਲੈ
ਨਹੀਂ
ਪਤਾ ਲੱਗ ਹੀ ਜਾਏ।
ਸੱਦ ਲੈ ਪਤਾ ਵੀ ਨਹੀਂ।
ਨਹੀਂ ਆ ਹੁਣ ਤੇ ਇਹਨੇ ਉਹਨਾਂ ਦੇ ਸਾਹਮਣੇ ਵੇਖ ਕੇ ਉਦਾਂ ਹੀ ਗਿਰ ਜਾਣਾ
ਮੁੜ ਕੇ ਇਹਨੇ ਜੀ ਜੀ ਕਰਨਾ ਪੁੱਤ ਨਾ
ਮੈਂ
ਏਦਾਂ ਹੀ ਕਰਦੀ ਹੁੰਦੀ ਆ
ਪੁੱਤ।
ਮੈਂ ਮੈਂ ਕਿਸੇ ਦੀ ਗਾੜੀ ਜੀ ਨਹੀਂ ਕਿਉਂ ਕਰਾਂ?
ਕਰਦੀ ਆ
ਨਹੀਂ ਮੈਂ
ਹੈਂ?
ਕਰਦੀ ਆ, ਕਰਦੀ ਏਦਾਂ ਹੀ ਕਰਦੀ
ਕਰਦੀ।
ਅੱਛਾ ਨਹੀਂ ਤੂੰ ਕਦੀ ਵੀ ਨਹੀਂ ਕਦੀ ਵੀ ਨਹੀਂ ਸੱਦੇ ਵੀ ਮਤਲਬ ਇਹਨੂੰ ਸਿੱਧੀ ਕਰਨ ਨੂੰ।
ਮੈਂ ਦੱਸਿਆ ਹੀ ਨਹੀਂ ਕੁਛ ਉਹਨਾਂ ਨੂੰ ਮੈਂ ਕਿਹਾ
ਅੱਛਾ।
ਹਮ, ਬਹੁਤ ਹੀ ਚੰਗੀ ਬੜੀ ਹੈ ਇਹ ਇਹ ਤਾਂ ਦੱਸਦੀ ਬਹੁਤ ਚੰਗੀ ਹੈ ਤੇ ਜਿੰਨਾ ਚੰਗਾ ਕੋਈ ਹੈ ਹੀ ਨਹੀਂ।
ਮੈਂ ਮੈਂ ਇਹ ਗੱਲ ਆ ਮੈਨੂੰ ਚੰਗੀ ਪਤਾ ਕਿਉਂ
ਨਾ ਹੋਵੇ ਕੋਈ ਏਦਾਂ ਦਾ ਚੰਗਾ।
ਹਾਂ ਮੈਂ ਚੱਲ ਮੈਂ ਚੰਗੀ ਨਹੀਂ ਪਤਾ ਗੱਲ ਕੀ ਸੀ ਗੱਲ ਏਦਾਂ ਸੀ ਵੀ ਮੈਨੂੰ ਸਿੱਖਿਆ ਮਿਲੀ ਸੀ ਨਾ ਕਹਿੰਦੇ ਵੀ ਚੱਲ ਇਹਦਾ ਤੁਹਾਨੂੰ ਪਹਿਲਾਂ ਤੋਂ ਹੀ
ਅੱਛਾ ਸਿੱਖਿਆ ਮਿਲੀ ਸੀ ਤੁਹਾਨੂੰ।
ਬੱਲੇ।
ਪਤਾ ਲੱਗ ਗਿਆ ਸੀ ਵੀ ਇਹ ਮੁੰਡਾ ਪਤਾ ਲੱਗ ਲੱਗ ਗਿਆ ਸੀ ਵੀ ਮੁੰਡਾ
ਅੱਛਾ। ਅੱਛਾ ਉਹਨਾਂ ਨੂੰ ਪਹਿਲਾਂ ਰਿਸ਼ਤੇ ਤੋਂ ਪਹਿਲਾਂ ਦੱਸਤਾ ਸੀ ਇਹਦੇ ਬਾਰੇ ਵੀ ਇਦਾਂ ਦੀ ਆ।
ਨਹੀਂ
ਚੰਗਾ ਆ ਸੋਹਣਾ ਸੁਨੱਖਾ ਆ
ਵੀ ਮੁੰਡਾ ਚੰਗਾ ਵੀ ਉਹਦੀ ਮਾਂ ਜਿਹੜੀ ਆ।
ਨਹੀਂ ਇਹਨੂੰ ਸਿੱਖਿਆ ਮਿਲੀ ਵੀ ਫਾਹਾ ਲਈ ਸਾਰਿਆਂ ਦੇ ਨਾਲ ਲੜਾਈ ਲਈ ਹੁੰਦੀ ਲੜਾਈ ਹੁੰਦੀ ਤੇ
ਉਹ ਕਪੱਤੀ ਆ। ਫੇਰ ਕੀ ਹੋਇਆ ਜਿਸੇ ਅੰਮ੍ਰਿਤ ਮੈਨੂੰ ਮੈਨੂੰ ਓਏ ਇੱਕ
ਇਹ ਇਹ ਸਿੱਖਿਆ ਦਿੱਤੀ ਹੈ ਇਹਨਾਂ ਨੇ।
ਆ
ਗੱਲ ਕਹੀ ਸੀ ਮੈਨੂੰ ਉਹਨਾਂ ਨੂੰ ਹੁਣ ਵੀ ਮੈਨੂੰ ਝਿੜਕਦੇ ਕਹਿੰਦੇ ਤੂੰ ਤੂੰ ਅਜੇ ਤੂੰ ਘੋਟਣੇ ਵਾਲੀ ਵੇਖੀ ਨਾ ਨਾ ਵੀਡੀਓ ਮੇਰੀ
ਹਾਂ।
ਆਹੋ।
ਤੇ ਮੇਰੀ ਕੱਲੇ ਕੱਲੇ ਨੇ ਫੋਨ ਕਰਕੇ ਮੈਨੂੰ ਉਹਨਾਂ ਨੇ ਕਿਹਾ ਬੋਲੇ ਕਹਿੰਦੇ ਵੀ ਤੇਰੀ ਗਲਤੀ ਆ ਤੂੰ ਜਿੱਦਾਂ ਮਰਜ਼ੀ ਬੇਬੇ ਕਰੇ ਤੂੰ ਉਹ ਜਾਂ ਗੁਰਦੀਪ ਕਰੇ ਤੂੰ ਏਦਾਂ ਕਿਉਂ ਕੀਤੀ ਪਰ ਮੈਂ ਕਿਹਾ ਜਦੋਂ ਮੈਨੂੰ ਹੁਣ ਤੇ ਮੇਰੇ ਭਰਾਵਾਂ ਨੂੰ ਕੋਈ ਕਹੇ ਵੀ ਅਕਲ ਹੀ ਦਿੱਤੀ ਆ ਇਹ
ਹਾਂ। ਅੱਛਾ। ਅੱਛਾ ਉਹਨਾਂ ਨੇ ਤੈਨੂੰ ਅਕਲ ਹੀ ਦਿੱਤੀ ਆ। ਇਹ ਇਹ ਹੈ?
ਇਹ ਲੜਾਈ ਲਈ ਸਾਰਿਆਂ ਨਾਲ ਬੱਟਾ ਸਿੱਟ ਕੇ ਲੜਾਈ ਲਈ।
ਬੇਅਕਲਾ ਇਹ ਬੇਅਕਲਾ ਟੱਬਰ ਇਹ ਬੇਅਕਲਾ ਟੱਬਰ ਮੀਟ ਮੱਛੀਆਂ ਖਾਣ ਵਾਲਾ ਮੇਰੇ ਨਾਲ ਤੇ ਇਹਨਾਂ ਦੀ ਨਿਭਣੀ ਬੜੀ ਔਖੀ ਸੀ ਤੇ ਮੈਂ
ਆਹੋ। ਆਹੋ ਹੈ ਤੇ ਇਦਾਂ ਦੇ ਹੀ ਆ ਇਹ। ਇਸ ਕਰ
ਬੱਲੇ ਬੱਲੇ ਭਲੀ ਮਾਰਸ ਬਹੁਤ ਸੀ ਤਾਂ ਕਰਕੇ ਨਿਭ ਗਈ ਇਹਦੀ ਤਾਂ ਨਿਭੀ ਇਹਦੀ।
ਕਿੱਦਾਂ ਕਿੱਦਾਂ ਮੈਂ ਕਿੱਦਾਂ ਇਹਨਾਂ ਨੂੰ ਸੁ- ਰਾਹ ਪਾਇਆ
ਮੰਮੀ ਮੰਮੀ ਜਿੱਦਾਂ ਇਹਨਾਂ 'ਚ ਕੋਈ ਗੁਰੂ ਵਾਲੀ ਗੱਲ ਨਹੀਂ ਹੈਗੀ ਹਨਾ?
ਨਾ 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 ਕਦੀ
ਨਾ ਇਹਨਾਂ ਨੇ ਕਦੇ
ਗੁ- ਗੁਰੂ ਹੈ ਹੀ ਨਹੀਂ ਇਹਨਾਂ ਦਾ।
ਅੱਜ ਹੁਣ ਮੇਰੀ ਸੁਣ ਤੂੰ ਮੇਰੀ ਸੁਣੇਗਾ ਇੱਧਰ ਨਾ ਇੱਧਰ ਨਾ ਸੁਣਿਆ ਕਰ ਮੇਰੀ ਸੁਣਿਆ ਕਰ
ਗੁਰੂ ਇਹਦਾ ਹੀ ਆ ਕੱਲੀ ਦਾ।
ਹਾਂਜੀ ਤੁਸੀਂ ਸੁਣਾਓ।
ਜਦੋਂ ਮੈਂ ਆਈ ਨਾ ਨਾ ਇਹਨਾਂ ਆਹ ਹੁਣ ਤਾਂ ਕਹਿੰਦੇ ਨੇ 4 ਵਜੇ ਉੱਠਦੀਆਂ ਕੋਈ ਖਸਮਾਂ ਨੂੰ ਖਾਣਾ ਨਹੀਂ ਉੱਠਦਾ ਮੈਂ ਡਿਊਟੀ ਨੇ ਡੈਡੀ ਨੇ ਹਨੇਰੇ
ਹਾਂ। ਹਾਂ। ਅੱਛਾ।
ਖਸਮਾਂ ਨੂੰ ਖਾਣਾ ਖਸਮਾਂ ਨੂੰ ਖਾਣਾ।
ਡਿਊਟੀ ਜਾਣਾ ਸੁਣ
ਸੁਣ ਲੈ।
ਏਦਾਂ ਹੀ ਹੁੰਦੀ ਆ ਖਸਮਾਂ ਨੂੰ ਖਾਣਾ ਹੀ ਆ, ਹੋਰ ਕੀ
ਹੂੰ। ਆ ਦੇਖ ਤੇ ਜੇ ਅਸੀਂ ਫੇਰ ਕਹੀਏ ਤਾਂ ਫੇਰ ਪਤਾ ਫੇਰ ਫੇਰ ਸੇਕ ਲੱਗਦਾ।
ਨਾ ਏਦਾਂ ਦੀ ਗੱਲ ਕਰਿਆ ਕਰ ਅੱਗ ਲਾ ਦੇ ਬੰਦਾ ਪੈਰਾਂ ਤੋਂ ਲੈ ਕੇ ਸਿਰ ਤੱਕ ਏਦਾਂ ਦੀਆਂ ਸਿੱਖਿਆ ਦਿੰਦੀ ਸੀ।
ਅੱਛਾ ਅੱਛਾ। ਇਹਨੇ ਮਤਲਬ ਡੈਡੀ ਨੂੰ ਭੜਕਾ ਦੇਣਾ।
ਭੜਕਾ ਦੇਣਾ ਫੇਰ ਬਸ ਫੇਰ ਮੈਨੂੰ ਉਹਨਾਂ ਦਿਨਾਂ ਚ ਮੈਂ ਕੱਢ ਬੜੀਆਂ
ਅੱਛਾ ਜਿੱਦਾਂ ਇਹ ਪਹਿਲਾਂ ਵੀ ਲੈਂਦੇ।
ਭ- ਭੜਕਾਉਂਦੀ ਸੀ ਮੈਂ। ਮੇਰਾ ਮੁੰਡਾ ਇਹਨੇ ਜੋ ਮਰਜ਼ੀ ਕਹਿੰਦੀ ਤੂੰ ਬਹੁਤ ਭਲੀ ਮਾਨਸ ਆਈ ਨਾ ਹਨਾ।
ਤੇ ਮੈਂ ਵੀ ਵਿਆਹ ਉਹ ਮੈਂ ਵੀ ਵਿਆਹ ਕੇ ਆਈ ਸੀ ਜੇ ਤੇਰਾ ਮੁੰਡਾ ਸੀ ਤੇ
ਤੂੰ ਹੁਣ ਮੁੰਡੇ ਨੂੰ ਉਹ ਮੁੰਡਾ ਜਿਹਨੂੰ ਤੂੰ ਪੱਲੇ ਲਵਾਉਂਦੀ ਤੈਨੂੰ ਤੇ ਤੇ- ਤੇ ਤੇਰੇ ਵਾਸਤੇ
ਕੀ ਪੱਲੇ ਬੰਨ੍ਹਦੀ ਮੈਂ
ਹਾਂ।
ਉਹਨੂੰ ਕਿੰਨੇ ਤੇਰੇ ਸੁੱਖ ਦਿੱਤੇ ਤੂੰ ਤੂੰ ਮਗਰੋਂ ਘੜੀ ਕਹਿ ਦਿੰਦੀ
ਸੋ
ਅੱਛਾ ਆਹ ਗੱਲ ਜਿਹੜੀ ਮੈਨੂੰ ਕਹਿਣ ਸੁਣਨ ਨੂੰ ਓਏ
ਤੇਰਾ ਮੁੰਡਾ ਏਦਾਂ ਦਾ ਤੇਰੀ ਮਾਂ ਏਦਾਂ ਦੀ।
ਹਾਂ।
ਜਿਹੜੀ ਆਹ ਗੱਲ ਸੁਣਨ ਨੂੰ ਮੈਨੂੰ ਮਿਲ ਜਣੀ ਸੁੱਖ ਦਿੱਤੇ ਆ।
ਹਾਂ।
ਮੈਂ ਕੋਈ ਭੁੱਖਿਆ ਨੰਗਿਆ ਤੇ ਆਈ
ਉਹ ਲੈ।
ਤਾਂ ਭੁੱਖੇ ਨੰਗੇ ਉਹ ਲੈ ਕੇ ਆਉਣਾ ਸੀ ਤੂੰ।
ਲੈ ਕੇ ਆਈ ਸਾਰਾ ਕੁਝ ਕੀ ਨਹੀਂ ਲੈ ਕੇ ਆਈ ਹੈਂ
ਲੈ ਕੇ ਆਈ ਉਹ ਤਾਂ ਸਾਰੇ ਲਿਆਉਂਦੇ ਆ
ਲਿਆਉਂਦੇ।
ਆ ਪਤਾ ਕੀ ਆ ਆਹੋ ਜਦੋਂ ਕੋਈ ਗੱਲ ਹੋਣੀ ਕਹਿਣਾ ਚਲੋ ਆਪਣੀ ਧੀ ਨੂੰ ਦੇਣਾ ਆ ਅੱਗ ਲੱਗੀ ਹੁੰਦੀ ਆਪ ਨੂੰ ਵੀ ਸਾਡੇ ਘਰ ਆਵੇ ਸਹੀ ਕੁਛ
ਮਾੜਾ ਮੋਟਾ ਸਾਰੇ ਲਿਆਉਂਦੇ ਆ।
ਉਹ ਅੱਗ ਲੱਗੀ ਹੁੰਦੀ ਆ।
ਇਹ ਅੱਗ ਹੀ ਲਾਉਂਦੀ ਮੈਨੂੰ ਹਰ ਵੇਲੇ ਲਾਉਂਦੀ ਮੈਨੂੰ ਲੱਗਣੀ ਹੈ ਨੀ ਗੀ। ਜਿਹੜਾ ਕਹਿੰਦਾ ਹੁੰਦਾ ਉਹਨੂੰ ਲੱਗਦੀ ਮੈਨੂੰ ਨਹੀਂ ਲੱਗਣੀ।
ਮੈਂ ਤਾਂ ਕਹਿੰਦੀ ਕਿ ਉਹ ਸਮਾਨ ਲਿਆਉਣ ਦੀ ਲੱਗੀ ਵੀ ਸਮਾਨ ਆ ਜਾਵੇ ਜਿੰਨਾ ਆ ਸਕਦਾ।
ਬੀਬੀ ਭੁੱਖੀ ਤੂੰ ਇੰਨੀ?
ਹਾਂ।
ਬਹੁਤ ਮੈਂ ਲੋਕਾਂ ਤੋਂ ਮੰਗ ਮੰਗ ਕੇ ਖਾਂਦੀ ਰਹੀ ਆ।
ਇਹ ਕਿਉਂ ਕਹਿੰਦੀ ਭੁੱਖੀ ਆ?
ਕੀ ਪਤਾ ਹੁਣ ਇਹਨੂੰ ਪਤਾ ਹੋਵੇ ਕਿ ਇਹ ਭੁੱਖੀ ਰਹੀ ਹੋਏਗੀ ਨਾ ਕੁਝ ਮਿਲਿਆ ਹੋਏਗਾ ਖਾਣ ਨੂੰ।
ਅੱਛਾ ਮੈਂ ਇਹ ਵੀ ਪੁੱਛਣਾ ਚਾਹੁੰਦਾ ਵੀ ਇਸ ਘਰ ਦੇ ਵਿੱਚ ਰੰਗ ਭਾਗ ਕਦੋਂ ਲੱਗੇ?
ਹੂੰ ਰੰਗ ਭਾਗ
ਇਹ ਇਹਦੀ ਆਈ
ਤੁਹਾਡੇ ਆਉਣ
ਹੁਣ ਤਾਂ ਇਧਰੋਂ ਪੁੱਛ ਲੈ
ਦੇ ਇਹਦੀ ਆਈ
ਹੈਂ?
ਇਧਰੋਂ ਪੁੱਛ ਲੈ
ਦੇ ਪਾਪਾ ਚੰਗੀ ਸੀ ਨਾ ਇਹ ਇਹ ਚੰਗੀ ਸੀਗੀ ਇਹ ਚੰਗੀ।
ਇਹ ਅੱਛਾ ਤੇ ਇਹਨਾਂ ਦੇ ਘਰ ਪੈਸੇ ਪਹਿਲਾਂ ਗਰੀਬੀ ਸੀਗੀ?
ਨਾ ਹੈ ਹੀ ਨਹੀਂ ਕੁਛ ਵੀ।
ਹੈਂ?
ਅਸੀਂ ਨਹੀਂ ਉੱਥੋਂ ਜਲਾਲਿਓ ਆਉਂਦਾ ਰਿਹਾ ਤਾਂ ਉਹ ਖਾਂਦੇ ਪੀਂਦੇ ਰਹੇ। ਤੇ ਗਰੀਬਾਂ ਕੋਲ ਤੇ
ਲਿਆਉ ਕੋਈ ਵੀ
ਹਾਂ।
ਗਰੀਬਾਂ ਕੋਲ ਆਈ ਕਦੋਂ ਤੂੰ?
ਹਾਂ।
ਓਏ ਲਿਆਉਣ ਵਾਲੇ ਨੇ ਲਿਆਂਦਾ ਤੇਰੇ ਲਈ ਤਾਂ ਕੋਈ ਕਮੀ ਨਹੀਂ ਓਏ
ਲੈਣ ਆਈ ਪਿੰਨੀਆਂ ਇੱਥੇ? ਨਹੀਂ ਤੂੰ ਪਿੰਨੀਆਂ ਲੈਣ ਆਈ ਇੱਥੇ ਫੇ
ਆ ਠੀਕ ਆ।
ਓਏ ਲਿਆਉਣ ਵਾਲੇ ਨੇ ਲੈਂਦਾ ਹੀ ਇਹਦੇ ਲਈ ਤਾਂ ਕੋਈ ਕਮੀ ਨਹੀਂ ਹੈ ਤੇ ਕਹਿੰਦੀ ਸੀ ਕਿੱਥੋਂ
ਹਾਂ ਲਿਆਉਣ ਵਾਲੀਆਂ ਲਿਆਂਦਾ।
ਅੱਛਾ ਅੱਛਾ।
ਹਾਂ
ਉਹ ਤੈਨੂੰ ਕੱਲੇ ਨੇ ਲਿਆਂਦਾ ਉਹਨੇ ਹਨਾ?
ਹਾਂ।
ਉਹ ਤਾਂ ਹੁਣ ਬੱਜੀ ਨਾਲ ਚੱਲ ਗਈ ਜਾ ਕੇ ਰਾਜੀ ਨਹੀਂ ਲੈਣ ਗਈ ਜਿੱਦਣ
ਹਾਂ ਇੰਨੀ ਚੰਗੀ ਸੀ ਵਿਚਾਰੀ ਇਹ ਬਹੁਤ ਚੰਗੀ ਸੀਗੀ। ਇਹਦਾ ਜਿੰਨਾ ਚੰਗਾ ਕੋਈ ਨਾ ਹੋਵੇ ਤਾਂ।
ਮੈਂ ਮੈਂ ਚੰਗੀ ਕਿਉਂ ਬਣਾ ਵੀ ਆਣ ਕੇ ਚ- ਜੇ ਇਦਾਂ ਦੇ ਸੀ ਤੇ ਮੈਂ ਉਦਾਂ ਦੀ ਹਾਂ ਚੰਗੀ ਕਿਉਂ ਬਣਾ ਮੈਂ?
ਹਾਂ, ਚੰਗੀ ਬਹੁਤ ਸੀ ਬਹੁਤ ਚੰਗੀ।
ਬੀਬੀ ਤੁਸੀਂ ਕਦੀ ਇਕੱਠੀਆਂ ਜਿੱਦਾਂ ਕਿਤੇ ਗਈਆਂ ਕਿਤੇ ਕਿਤੇ ਕ- ਕ- ਕਿਸੇ ਪ੍ਰੋਗਰਾਮ
ਬਥੇਰੀ ਵ- ਵ- ਨਾਲ ਜਾਂਦੀ ਰਹੀ ਆ।
ਤੇ ਫਿਰ
ਹੁਣ ਨਹੀਂ ਤੇ ਜਾ ਹੁੰਦਾ
ਉਹ ਤੇ ਤੂੰ ਤੇ ਪੇਕਿਆਂ ਦੇ
ਤੇ ਲੜ
ਵੱਖਰੀ ਗੱਲ ਆ।
ਘਰ ਆਇਆ ਓਏ
ਲੁੜ ਤਾਂ ਨਹੀਂ ਪਏ ਕਦੇ ਕ- ਕਦੀ ਪੇ ਕਦੀ ਆਪਣੇ ਪੇਕਿਆਂ ਤੇ ਗਏ ਲੈ ਕੇ ਇਹਨੂੰ ਮੰਮੀ ਨੂੰ ਇਕੱਠੇ?
ਕਿਉਂ ਲੜੀਆਂ ਮਾੜੀ ਕਦੀ ਲੜੀਆਂ ਹੀ ਨਹੀਂ। ਇਹ ਕਹਿੰਦੇ ਜਦੋਂ ਉਹੋ ਜਿਹੀ ਕੋਈ ਗੱਲ ਹੋਣੀ ਤੇ ਜਾਂਦੀ ਰਹੀ ਆ ਵਿਆਹੀ ਸ਼ਾਦੀ ਜਾਂਦੀ ਰਹੀ ਆ।
ਵਿਆਹ ਸ਼ਾਇਦ ਜਾਂਦੀ ਰਹੀ ਆ?
ਜਾਂਦੀ ਰਹੀ ਆ ਮੈਨੂੰ ਪਤਾ ਹੀ ਆ ਮੈਨੂੰ ਪਤਾ।
ਮੈਂ ਨਹੀਂ ਪੁੱਛਦੇ ਸੀ ਕਰਦੀ ਹੁੰਦੀ ਸੀ ਮੈਂ ਵਿਆਹਾਂ ਚ
ਤੇ ਇਹ ਵੀ ਖੜਦੀ ਹੁੰਦੀ ਸੀ?
ਹੈਂ?
ਪੇਕਿਆਂ ਦੇ
ਤੇ ਇਹ ਵੀ ਖੜਦੀ ਹੁੰਦੀ ਸੀ?
ਆਹੋ ਇਹਦੇ ਤੇ ਹੋਰ ਖੜਦੀ ਸੀ ਖੜਦੀ ਸਾਡਾ ਇੰਨਾ ਪਿਆਰ ਸੀ ਹੁਣ ਇਹ ਇਹ ਹੁਣ ਵਿਗੜ ਗਈ ਹੈ ਜ਼ਿਆਦੇ।
ਅੱਛਾ ਅੱਛਾ ਅੱਛਾ। ਤੇ ਕਿੱਦਾਂ ਮਾੜਾ ਮੋਟਾ ਪੁੱਛਦੀ?
ਹੁਣ ਨਹੀਂ ਇਹ ਸੁ- ਹੁਣ ਹੁਣ ਨਹੀਂ ਸੁਧਰ ਸਕਦੀ ਇਹ।
ਤੇ ਹੁਣ ਕਿਉਂ ਏਦਾਂ ਕਰਦੀ? ਨਹੀਂ ਪਹਿਲਾਂ ਅੱਛਾ ਪਿਆਰ ਸੀਗਾ।
ਬੜਾ ਬਹੁਤ ਸੀਗਾ।
ਤੇ ਹੁਣ ਕਿਉਂ ਏਦਾਂ?
ਅਸੀਂ ਭੈਣਾਂ ਵਾਂਗੂ ਕੰਮ ਕਰਦੇ ਸੀ ਹੁਣ ਵਿਗੜ ਗਈ ਹੈ ਜ਼ਿਆਦੇ।
ਨਹੀਂ।
ਇਹ ਹੁਣ ਤਾਂ
ਹੁਣ ਹੁਣ ਵਿਗੜੀ ਕਿਉਂ ਆ ਇਹ
ਹਾਂ।
ਤਾਂ ਚੜ ਗਈ ਹੁਣ ਜ਼ਿਆਦੇ।
ਮੇਰੇ ਕੋ ਉਹ
ਹੈਂ?
ਤਾਂ ਚੜ ਗਈ ਹੁਣ
ਆ ਕਿਉਂ ਚੜੀ ਉਹ
ਤਾਂ
ਜ਼ਿਆਦੇ ਤਾਂ ਚੜ ਗਈ।
ਪਤਾ ਕਿਉਂ ਚੜੀ ਆ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ ਉਹ ਕੰਮ ਵਾਲੀਆਂ ਲਾ ਲੀਆਂ ਤੇ ਤਾਂ ਵਿਗੜੀਆਂ ਵੀ ਇਹ ਮੈਨੂੰ ਮੇਰੇ ਤੇ ਔਖੇ ਮੈਂ ਵੀ ਔਖੀ
ਹਾਂ। ਹਾਂ।
ਨਹੀਂ ਮੈਂ ਕਿਸੇ ਨੂੰ ਨੋਟ ਦੇਣੇ ਆ ਮੇਰੀ ਵੱਲ ਭਾਵੇਂ ਹੋਰ ਦੋ ਲਾ ਲਾ।
ਫਿਰ
ਹੈ ਨਾ ਵੀ ਮੈਨੂੰ ਕੀ ਆ ਮੈਨੂੰ ਕੀ
ਔਖੇ ਤਾਂ ਬਹੁਤ ਆ ਨਾ ਇਹ ਹੁਣ ਮੇਰੀ ਨਹੀਂ ਸਿਹਤ ਠੀਕ ਮੈਂ
ਇਹ ਨਾ ਉਹਲੇ ਨਾ ਉਹਨੂੰ ਪਤਾ ਕੀ ਕਹਿ- ਕੰਬੋ ਨੂੰ ਪਤਾ ਕੀ ਕੰਟੀ ਨੂੰ ਕਹਿੰਦੇ?
ਹਾਂ।
ਕਹਿੰਦੀ ਇਹ ਤੋਂ ਬਚ ਕੇ ਰਹੀ ਇਹਨੇ ਤੈਨੂੰ ਚੂਲਾਂ ਲਾਉਣੀਆਂ ਜਦੋਂ ਲਾਉਣੀਆਂ। ਇਹ ਮੰਮੀ ਉਹਨੂੰ ਕਹਿੰਦੀ ਪਈ ਅੱਜ ਸਵੇਰੇ ਸਵੇਰੇ ਕਹਿੰਦੀ।
ਇਹ ਕਹਿੰਦੀ ਹੋਣੀ ਆ ਜ਼ਰੂਰ ਕਹਿੰਦੀ ਹੋਣੀ ਜ਼ਰੂਰ ਕਹਿੰਦੀ ਹੋਣੀ ਹੈ ਕੰਬੋ ਜਾਣਦੀ ਹੈ ਸਭ ਕੁਝ ਹਾਂ।
ਕਹੀ ਮੈਂ ਸੁਣੀ ਗੱਲ ਮੈਂ ਸੁਣੀ ਗੱਲ। ਉਹ ਕਹਿੰਦੀ ਨਹੀਂ ਭੈਣ ਉਹਨੇ ਕੀ ਕਹਿਣਾ ਵਿਚਾਰੀ ਨੇ? ਮੈਂ ਗੱਲ ਸੁਣੀ ਅੱਜ।
ਆ ਦੇਖ ਲੈ ਤੇ ਕਿ ਹਰਦੀ ਚੂੜ ਲਾਉਣਾ ਇਹ ਸਾਰਿਆਂ ਨੂੰ ਦੱਸਦੀ ਆ ਸਾਰਿਆਂ ਨੂੰ ਦੱਸਦੀ ਪਰ ਜੋ ਕੁਛ ਮੈਂ ਹੈਗੀ ਹੈਗੀ ਆ।
ਹਾਂ ਤੇ ਵੇ ਰ- ਹੈਗੀ ਆ। ਰੇਖ ਇਹ ਰੇਖਾ ਨੂੰ ਵੀ ਇਹੀ ਕਿਹਾ ਵੀ ਜੇ ਕੋਹ ਕਹਿ ਦੇਵੇ ਤਾਂ ਗੁੱਸਾ ਨਹੀਂ ਕਰਨਾ ਉਹ ਹੁਣ ਇਦਾਂ ਹੀ ਆ ਮਾੜੀ ਮੋਟੀ ਵੀ ਉਹਦਾ ਗੁੱਸਾ ਨਾ ਕਰੀ।
ਇਹ ਜਿੰਨਾ ਮਰਜ਼ੀ ਕਵੇ ਹਾਏ ਨਾ ਨਾ ਨਾ।
ਆਹ ਗੱਲ ਕਹਿੰਦੀ ਆ।
ਦੇਖੀ ਇਹ ਤਾਂ ਮੈਨੂੰ ਨਾ ਹੋਇਆ ਸਮਝੀ ਹੈ ਹੁਣ ਫਿਰ ਪਰ ਮੈਂ ਮੇਰੀ ਜਿੰਨਾ ਉਮਰ ਮੈਂ ਹਟਾ ਕੇ ਜਾਊਂਗੀ ਜੋ ਮਰਜ਼ੀ ਜ਼ੋਰ ਲਾ ਲੇ ਜਿੰਨਾ ਮਰਜ਼ੀ ਹੈ।
ਹੈਂ?
ਹਮ, ਚਲੋ ਠੀਕ ਹੈ ਵਧੀਆ।
ਹੁਣ ਹੁਣ ਮੈਨੂੰ ਤੂੰ ਹੀ ਦੱਸ ਪਹਿਲਾਂ।
ਸ਼ੁਕਰ ਹੈ।
ਹਾਂ।
ਰਾਤ
ਇਹੋ ਜਿਹੀਆਂ ਨੂੰਹਾਂ ਵੀ ਕਿਤੇ ਲੱਭਦੀਆਂ?
ਲਵ
ਇਹੋ ਜਿਹੀਆਂ ਨੂੰਹਾਂ ਲੱਭਦੀਆਂ ਨਹੀਂ ਭਾਵੇਂ ਜਿੱਥੇ ਮਰਜ਼ੀ ਫਿਰ ਕੇ ਦੇਖ ਲੈ।
ਸਹੀ ਗੱਲ ਆ ਮੈਂ ਤੇ ਆਪ
ਨਹੀਂ ਲੱਭਦੀਆਂ।
ਤੇ ਮੈਂ ਤੇ ਗੁਰਦੀਪ ਦੇ ਕਰਮ ਚੰਗੇ ਸੀ ਜਿਹੜੀ ਇੱਥੇ ਉਹਨੇ ਲੱਭ ਲਈ ਏਦਾਂ ਦੀ।
ਆ ਹਾਏ ਰੱਬਾ। ਬਾਕੀ ਦੇ ਕਰਮ ਬਾਕੀ ਦੇ ਲੋਕਾਂ ਦੇ ਕਰਮ ਹੈ ਹੀ ਨਹੀਂ ਤੇ ਇਹਦੇ ਹੀ ਕਰਮ ਸੀਗੇ ਇਕੱਲੇ ਦੇ।
ਉਹ ਤਾਂ ਸੱਚੀ ਅਮਰ ਤਾਂ ਇੰਨਾ ਖੁਸ਼ ਸੀ ਨਾ ਮੇਰੇ ਤੇ ਵੀ ਮੈਨੂੰ ਇਹ ਬੜੀ ਕੁੜੀ ਚੰਗੀ ਮਿਲੀ ਹੈ।
ਬੱਲੇ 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 ਬੱਲੇ।
ਤੇ ਇੱਧਰ ਇੱਧਰ ਤਾਂ ਫੜ ਕੇ ਢਿੱਡ ਚ ਰੋਜ਼ ਪੀੜ ਪਈ ਹੁੰਦੀ ਸੀ।
ਨਹੀਂ ਆਪਣੀਆਂ ਸਿਫਤਾਂ ਆਪੇ ਹੀ ਆਪੇ ਹੀ। ਅਜੇ ਤੂੰ ਮੈਂ ਕਰੀਏ ਤਾਂ
ਨਹੀਂ ਆਪ ਹੀ ਥੋੜੀ ਮੈਨੂੰ ਗੁਰਦੀਪ ਕਹਿੰਦਾ।
ਫੇਰ ਗੱਲ ਹੋਰ ਆ।
ਵੱਖਰੀ ਗੱਲ ਆ।
ਨਹੀਂ ਨਹੀਂ ਆਪ ਹੀ ਥੋੜਾ ਮੈਨੂੰ ਕਹਿੰਦਾ ਹੁੰਦਾ ਸੀ।
ਹਾਂ। ਹਾਂ।
ਕਹਿੰਦਾ ਵੀ ਸਾਰਾ ਕੰਮ ਕਰਨ ਜਾਂਦੀ ਆ ਇੱਜ਼ਤ ਕਰਨ ਜਾਂਦੀ ਸਾਰਿਆਂ ਦੀ।
ਹਾਂ। ਅੱਛਾ।
ਇੱਥੇ ਨਹੀਂ ਕਰਾਉਣੀ ਇਹ ਤੇ ਮੈਂ ਨਹੀਂ ਕੀਤੀ ਮੈਂ।
ਅੱਛਾ ਮਤਲਬ ਅ-
ਦੇਖ ਅਸੀਂ ਅਸੀਂ ਤਾਂ ਕੰਮ ਕਰ ਜਾਣਦੇ ਨਹੀਂ ਸਾਡਾ ਕੌਣ ਕਰਦਾ ਸੀ ਜਾਣ ਕੇ?
ਹਾਂ। ਕਹਿੰਦੇ ਵੀ ਇਹਨਾਂ ਨੂੰ ਅ, ਇੱਜ਼ਤ ਕਰਾਉਣੀ ਨਹੀਂ ਆਉਂਦੀ।
ਕਹਿੰਦੇ ਆ ਸਾਡੇ ਨਾ ਜੀ ਇਹ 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 ਬਹੁਤੀ ਇੱਜ਼ਤ ਰੱਖਦੀ ਹੈ ਨਾ। ਇਹਦੇ ਚ ਸਾਰੀ ਇੱਜ਼ਤ ਇਹਦੇ ਗੁਰੂ ਇਹਦੇ ਚੇਲੇ ਇਹਦੇ ਸਾਹਿਬ ਇਹਦੇ ਰੱਬ
ਕਹਿੰਦੇ ਸਾਫ ਸ-
ਤੇ ਮੈਂ ਵੀ ਆਪੇ ਮੈਂ ਇਹ ਵੀ ਚੱਲ ਦੁਸ਼ਮਣ ਹੋ
ਇਹਦਾ ਇਹਦਾ ਹੀ ਹੈ ਸਭ ਕੁਛ।
ਹਾਂ।
ਆ ਇਹ ਕੱਲਾ ਕੰਬਲ ਲੈ ਕੇ ਬੈਠੀ ਮੈਂ ਉੱਤੇ ਆਣ ਕੇ ਦੂਜਾ ਹੋਰ ਦਿੱਤਾ ਮੈਂ ਕਿਹਾ ਚੱਲ ਜਿੱਦਾਂ ਦੀ ਵੀ ਹੈਗੀ ਫਿਰ ਵੀ ਮੈਂ ਧਿਆਨ
ਦੇਣਾ ਨਹੀਂ
ਹੈਂ?
ਰੱਖਦੀ ਹਾਂ।
ਦੇਣਾ ਨੀ ਗਾ।
ਆ।
ਤੇਰੇ ਹੋਰ ਕਿਸੇ ਨੇ ਹੋਰ ਆਣ ਕੇ ਦੇਣਾ ਤੁਸੀਂ ਦੇਣਾ ਹੈ?
ਹੈਂ ਫਿਰ ਦੂਜੀ ਗੱਲ ਆ ਸੁਣ
ਕਮੋ ਤਾਂ ਦੇਣੇ ਹੀ ਆ।
ਹਾਂ।
ਠੰਡ 'ਚ ਹੱਥ ਸੁੰਨ ਹੋਣ ਡੇ ਨਾ ਰਾਤ ਤੇ ਸਾਗ ਬਣਾਇਆ ਜੇ ਹਨਾ ਤੇ ਉਹੋ ਜਿਹਾ ਸਾਗ ਤੇ ਉਹੋ ਜਿਹਾ ਸ਼ਲਗਮ ਕਹਿੰਦੀ ਲਿਆ ਕੱਟਾਂ।
ਹਾਂ। ਹਾਂ। ਅੱਛਾ।
ਸਰਾਣੇ ਰਖਾ ਲਏ ਇਹ ਪੁੱਛ ਵੀ ਮੈਂ ਕਿਹਾ ਵੀ ਮੈਂ ਕੱਟਣੇ ਸ਼ਲਗਮ ਬਣਾਉਣੇ ਪਹਿਲਾਂ ਸਾਗ ਤੇ ਉੱਤੇ ਹੀ ਸ਼ਲਗਮ ਬਣਾ ਲਓ।
ਮੈਂ ਨੀ ਬਾਬਾ ਕੱਟਦੀ ਆ ਦੇ ਮੈਂ ਨੀ ਕੱਟਦੀ ਮੈਂ ਨੀ ਕੱਟਦੀ ਮੈਨੂੰ ਮੈਨੂੰ ਲੋੜ ਹੀ ਜਿਹੜੇ ਆਪਣੇ ਆਪ ਦੇਗੀ ਫਿਰ ਦੱਸਾਂਗੇ ਤੈਨੂੰ।
ਕਿਹਾ ਕਿਉਂ? ਕਿਉਂ ਕਿਹਾ? ਆ ਸ਼ਲਗਮਾਂ ਨੂੰ ਫਾਹ ਦੇ ਲਓ ਨਾਲੇ ਸਾਗ ਤੇ ਨਾਲੇ ਸ਼ਲਗਮ।
ਆਹ ਤੂੰ ਵੀ ਦੱਸਿਆ ਕਰਨਾ ਹੋਲੇ।
ਮੈਂ ਨੀ ਕੱਟਣੇ ਮੈਨੂੰ ਕੀ ਲੋੜ ਹੈ ਕੱਟਣ ਦੀ?
ਭਲਾ ਉਹੋ ਹੀ ਸਬਜ਼ੀ ਉਦਾਂ ਦਾ ਸਾਗ ਤੇ
ਆਹੋ।
ਨਹੀਂ ਨਾਲੇ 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 ਬੰਦਾ ਕਰੇ ਤਾਂ ਨਾਲੇ ਫੇਰ ਗੱਲਾਂ ਸੁਣੇ ਹਨਾ।
ਉਦਾਂ ਹੀ ਸ਼ਲਗਮ ਅੱਜ ਫੇਰ ਬਣਾ ਲਓ। ਮੈਂ
ਸਹੀ ਗੱਲ ਹੈ।
ਲੋੜ ਹੀ ਨਹੀਂ ਕੋਈ।
ਕਹਿੰਦੀ ਨੀ ਕਿਆ ਪੁੱਛ ਅੱਗੇ ਤੇ ਕਹਿੰਦੀ ਨਾ ਕਹਿੰਦੀ ਲਿਆ ਮੈਂ ਰੱਖ ਤੇ ਸਰਾਣੇ ਮੈਂ ਕਿਹਾ ਲੈ ਕੱਟ ਲੈ ਨਾਲੇ ਖਾ ਲੈ ਸਬਜ਼ੀ ਤੇ ਨਹੀਂ ਬਣਾਉਣੀ।
ਨਹੀਂ ਮੈਂ ਕਿਹਾ ਤੂੰ ਆਉਂਦਾ ਹੀ ਹੈ ਖਰੇ ਕੱਟਣੇ ਮੈਂ ਲਿਆ ਮੈਂ ਕੱਟਦਾ।
ਨਾ
ਮੈਂ ਮਾੜੀ ਗੱਲ ਕਹੀ ਹੈ?
ਨਹੀਂ
ਮੈਂ ਕਿਹਾ ਕੱਟ
ਇਹ ਪੁੱਠਾ ਸਮਝਦੀ ਸਾਰਾ ਗੱਲ ਨੂੰ ਪੁੱਠੀ ਸਮਝਦੀ ਕਹਿੰਦੇ ਮੈਂ ਹੀ ਚੰਗੀ ਮੈਂ ਹੀ
ਮਾੜੀ।
ਹੈ ਹੀ ਪੁੱਠੀ ਹੈ ਹੈ ਹੀ
ਚੰਗੀ।
ਹੈ ਪੁੱਠੀ।
ਪੁੱਠੀ ਹੈ।
ਬੜੀ ਚੰਗੀ ਆ ਤੂੰ ਬਹੁਤ ਚੰਗੀ ਆ। ਤੇਰਾ ਤਾਂ ਹਿਸਾਬ ਹੀ ਨਾ ਕੋਈ ਚੰਗੀ ਦਾ। ਚਲੋ ਠੀਕ ਹੈ ਚੰਗੀ ਰਹਿ ਤੂੰ ਭਰਾਵਾ।
ਚੰਗੀ ਰਹਿ ਭਰਾ ਅਸੀਂ ਮਾੜੇ ਚੰਗੇ।
ਅਸੀਂ ਮਾੜੇ ਚੰਗੇ ਭਰਾਵਾ।
ਅਸੀਂ ਮਾੜੇ। ਬੀਬੀ ਛਿੱਲੀ ਨਾ ਛਿੱਲੀ ਨਾ।
ਬਸ ਹੈ। ਮੈਂ ਲੱਗੀ ਨੀ ਛਿੱਲਣ ਮੈਨੂੰ ਕੀ ਲੋੜ ਹੈ।
ਆ ਐਵੇਂ ਨਾ ਲੱਗ ਪਈ। ਆਹੋ।